ਕੋਲ ਦੀ ਬਹੀ
ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ।
ਦੀ ਪਦਵੀ।
ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਅਤੇ share ਜ਼ਰੂਰ ਕਰ ਦੇਣ।
S A S ਦੇ ਡਿਪਟੀ ਕਮਿਸ਼ਨਰ ਵੱਲੋਂ ਜ਼ਿਲ੍ਹਾ ਚੋਣ ਅਫ਼ਸਰ
ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸੜਕ ਹਾਦਸੇ 'ਚ ਐਕਟਿਵਾ ਸਵਾਰ ਦੀ ਮੌਤ, ਦੁਰਘਟਨਾ ਮਗਰੋਂ ਮੁਲਜ਼ਮ ਚਾਲਕ ਵਾਹਨ ਸਮੇਤ ਫਰਾਰ। ਇਸ ਦੇ ਨਾਲ ਹੀ ਲੁਧਿਆਣਾ ਮਹਾਨਗਰ ਦੇ ਚੰਡੀਗੜ੍ਹ ਰੋਡ ਰਾਮਗੜ੍ਹ ਇਲਾਕੇ ਵਿੱਚ ਅਣਗਹਿਲੀ ਤੇ ਤੇਜ਼ ਰਫ਼ਤਾਰ ਨਾਲ ਇੱਕ ਹੋਰ ਕੀਮਤੀ ਜਾਨ ਨਿਗਲ ਗਈ ਹੈ। ਇਸ ਦੇ ਨਾਲ ਹੀ ਮੰਗਲੀ ਕੱਟ ਦੇ ਨਜ਼ਦੀਕ ਇੱਕ ਵੱਡੇ ਵਾਹਨ ਦੇ ਨਾਲ ਚਾਲਕ ਦੇ ਨਾਲ ਐਕਟਿਵਾ ਸਵਾਰ ਨੂੰ ਟੱਕਰ ਮਾਰ ਦਿੱਤੀ ਗਈ ਹੈ, ਜਿਸ ਦੇ ਚਾਲਕੇ ਚੱਲਦੇ ਐਕਟਿਵਾ ਸਵਾਰ ਰਮੇਸ਼ ਕੁਮਾਰ ਦੀ ਮੌਤ ਹੋ ਗਈ ਹੈ, ਜਦਕਿ ਉਸ ਦਾ ਸਾਥੀ ਰੋਹਨ ਗੰਭੀਰ ਰੂਪ ਵਿੱਚ ਫੱਟੜ ਹੋ ਗਿਆ ਹੈ।
ਬਾਦਲ ਭਾਵੇਂ ਸ਼ੁੱਧ ਪ੍ਰਭਾਵ ਆਪ ਚੋਣ ਚੋਣ ਪ੍ਰਚਾਰ 'ਚ ਮੰਗਲਵਾਰ ਨੂੰ ਲੋਕ ਪੱਤਰ ਤੇ ਨਿਯੁਕਤੀਆਂ ਨੂੰ
ਇਸ ਦੇ ਨਾਲ ਹੀ ਉਕਤ ਮਾਮਲੇ ਦੀ ਥਾਣਾ ਜਮਾਲਪੁਰ ਪੁਲਿਸ ਨੇ ਚੰਡੀਗੜ੍ਹ ਰੋਡ ਦੇ ਰਹਿਣ ਵਾਲੇ ਰੋਹਿਨ ਐਗਰੀਸ਼ ਅਤੇ ਬਿਆਨ ਉੱਪਰ ਪਰਚਾ ਦਰਜ ਕਰਕੇ ਮੁਲਜ਼ਮ ਚਾਲਕ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਕੀਤਾ ਹੈ। ਇੱਕ ਸੌ ਛੱਬੀ ਸਿਆਸੀ ਮਾਹਿਰ ਨੇ ਦੇ ਗਲਤ ਚੋਣ ਰੂਸ ਕੇ ਨਾਲ ਹੀ ਨਿਡੋਲ ਹੈ।
ਰੋਹਨ ਮੁਤਾਬਿਕ ਉਹ ਆਪਣੇ ਸਾਥੀ ਨਾਲ ਰਮੇਸ਼ ਕੁਮਾਰ ਨਾਲ ਆਪਣੀ ਐਕਟਿਵਾ ਤੇ ਸਵਾਰ ਹੋ ਕੇ ਚੰਡੀਗੜ੍ਹ ਰੋਡ ਵੱਲ ਜਾ ਰਹੇ ਸਨ।
ਇਲੈਕਟ੍ਰਾਨਿਕ
ਇਸ ਦੌਰਾਨ ਜਦ ਉਹ ਮੰਗਲੀ ਕੱਟ ਰਾਮਗੜ੍ਹ ਦੇ ਨਜ਼ਦੀਕ ਪੁੱਜੇ ਤਾਂ ਕਿਸੇ ਤੇਜ਼ ਰਫ਼ਤਾਰ ਵਾਹਨ ਨੇ ਚਾਲਕ ਨੇ ਅਣਗਹਿਲੀ ਅਣਗਹਿਲੀ ਅਤੇ ਤੇਜ਼ ਰਫ਼ਤਾਰ ਨਾਲ ਵਾਹਨ ਚਲਾਉਂਦੇ ਹੋਏ ਉਹਨਾਂ ਨੂੰ ਐਕਟਿਵਾ ਨੂੰ ਟੱਕਰ ਮਾਰੀ।
ਇਲੈਕਟ੍ਰਾਨਿਕ ਤੇ ਸੋਸ਼ਲ ਮੀਡੀਆ ਏਜੰਸੀਆਂ ਸਮੇਤ ਤੇ ਸੋਸ਼ਲ ਮੀਡੀਆ ਮੁਹਿੰਮ ਰਾਹੀਂ ਚੋਣ ਪ੍ਰਚਾਰ ਹਿੱਸਾ ਦਾ ਹਿੱਸਾ ਬਣੇ। ਇਸ ਦੇ ਲੋਕ ਚਾਹੀਦੀ ਪਾਰਦਰਸ਼ਤਾ ਅਤੇ।
ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।